ਹੁਣ ਬਣਾ।
ਵੀਰੇ।
ਇੱਧਰ ਇੱਧਰ ਚੱਲ।
ਓ
ਇੱਧਰ ਕਰੀਂ। ਅੰਕਲ ਆ।
ਹਾਂ, ਜ਼ਰੂਰ ਕਰਾਂਗੇ।
ਆ ਫੜ, ਲਾਈਵ ਫੜ। ਹਾਂ, ਠੀਕ ਹੈ। ਛੱਡ ਆ ਲਾਈਵ, ਯੂਟਿਊਬ ਤੇ ਲਾਈਵ।
ਮੀਂਹ ਪੈਂਦਾ ਸੀ, ਚਾਹ ਪੀ ਕੇ ਆਏ ਬਸ। ਯਾਰ ਸੀ ਗਏ ਚਾਹ ਪੀ ਕੇ ਗੇਟ ਬਣਦਾ ਸੀ ਆਪਣਾ, ਮੇਰੇ ਘਰੋਂ ਸੀ ਨਾਲ। ਆ ਗਈ ਯਾਦ? ਆ ਗਿਆ? ਹਾਂ, ਉੱਤੇ ਬਸ ਤੁਹਾਡੇ ਕੋਲ 2 ਘੰਟੇ ਜਿਹੜੇ ਲਾ ਲਏ, ਲਾ ਲਏ। ਤੇ ਕਹਿਆ ਕਈ ਵਾਰੀ ਵੀ ਬਾਪੂ ਜੀ ਨੂੰ ਮਿਲ ਕੇ ਆਈਏ ਬਸ।
ਕੁੜਤੇ ਵਾਲੇ ਵੀਰ ਪਿੱਛੇ ਹੋਣਾ, ਕੁੜਤੇ ਵਾਲੇ ਵੀਰ ਪਿੱਛੇ ਹੋਣਾ, ਕੁੜਤੇ ਵਾਲੇ।
ਹੈਲੋ।
ਬੇਟਾ।
ਹਾਂਜੀ। ਸਤਿ ਸ਼੍ਰੀ ਅਕਾਲ ਰਾਜੇ। ਆ ਸੀ ਜੀ ਇੱਧਰ ਸਿਰੇ, ਇੱਧਰ ਪਹਿਲਾ ਗੇਟ ਆ ਜਿਹੜਾ, ਸਿਰੇ ਆ ਕੇ ਖੜੇ ਆ ਜੀ ਅਸੀਂ। ਸਿਰੇ, ਠੀਕ ਹੈ, ਸਿਰੇ, ਜਮਾਂ ਸਿਰੇ। ਹੈਂ? ਉਹ ਗੇਟ ਬਣ ਗਿਆ? ਲੈ ਬਾਪੂ, ਰੂਹ ਖੁਸ਼ ਹੋ ਗਈ ਯਾਰ ਦੇਖ ਕੇ। ਮੈਂ ਕਹੂੰ ਕਦੀ ਗੱਲਾਂ ਕਰਦਾ, ਮੈਂ ਕਿਹਾ ਵੀ ਆਹ ਬਾਪੂ ਨੇ ਨਜ਼ਾਰਾ ਲਿਆ। ਅਸੀਂ ਬਾਪੂ ਜੀ ਕੋਲ ਕਿਤੇ ਵਿਆਹ ਚੱਲੇ ਸੀ। ਮੈਂ ਸਰਦਾਰਨੀ ਨੂੰ, ਮੈਂ ਕਿਹਾ ਗੱਲ ਸੁਣ ਸਰਦਾਰਨੀ, ਆਪਾਂ ਚਾਹ ਪੀ ਚੱਲੀਏ। ਕਹਿੰਦੀ ਤੈਨੂੰ ਕੋਈ ਜਾਣਦਾ ਵੀ ਆ ਇੱਥੇ? ਮੈਂ ਕਿਹਾ ਕੋਈ ਜਾਣੇ ਤੇ ਚਾਹ ਪਿਲਾਉਂਦਾ ਹੁੰਦਾ ਹੈ? ਇਹ ਤਾਂ ਆਪਦੀ ਜ਼ਬਾਨ ਦਾ ਰਸ। ਫਿਰ ਇਹਨਾਂ ਦਾ ਘਰ ਪੁੱਛ ਕੇ ਬਾਪੂ ਜੀ ਉਹਨਾਂ ਦਾ ਗਏ ਸੀ ਉੱਥੇ ਤੇ ਬੈਠੇ। ਮੈਂ ਕਹਿੰਦਾ ਫਿਰ 3-2.5 ਘੰਟੇ ਲੱਗ ਗਏ ਫਿਰ ਤਾਂ। ਫਿਰ ਤਾਂ ਕਣੀਆਂ ਪੈਂਦੀਆਂ ਸੀ ਕੁਦਰਤੀ। ਬਾਪੂ ਜੀ ਡਿਉਢੀ 'ਚ ਬੈਠੇ ਸੀਗੇ। ਬਹੁਤ ਰੂਹ ਖੁਸ਼ ਹੋਈ ਇਹਨਾਂ ਨੂੰ ਮਿਲ ਕੇ, ਆਤਮਾ, ਬਹੁਤ ਆਤਮਾ ਖੁਸ਼ ਹੋਈ। ਜਿੰਨਾ ਝੂਠ ਬੋਲਿਆ ਉਨੀ ਹੋਈ ਇਹਨਾਂ ਕੋਲ।
ਮਨ ਖੁਸ਼ ਆ ਤਾਂ ਰੱਬ ਖੁਸ਼ ਆ। ਨੇਮ ਨਾਲੋਂ ਪ੍ਰੇਮ ਚੰਗਾ, ਜਾਤ ਨਾਲੋਂ ਪਿਆਰ ਚੰਗਾ।
ਬਹੁਤ ਬੱਬੀ ਪਰਿਵਾਰ ਦੇ ਖਿਆਲਾਤ ਅੰਦਰ ਵੜੇ ਤੇ ਪਤਾ ਲੱਗਦਾ, ਊਂ ਨਹੀਂ ਪਤਾ ਲੱਗਦਾ ਕਿਸੇ ਨੂੰ। ਗੁਲਾਬ ਦੇ ਫੁੱਲ ਦੂਰੋਂ ਹੀ ਵਧੀਆ ਲੱਗਦੇ ਹੁੰਦੇ ਆ, ਪਰ ਜਦੋਂ ਮਿਲੇ ਤੇ ਸਰਦਾਰਨੀ ਨੇ ਮੇਰੇ ਨਾਲ ਬਾਅਦ ਚ ਘਰੇ ਕੇ ਗੱਲਾਂ ਕਰੀਆਂ ਵੀ ਇੰਨੇ ਖਿਆਲਾਤ ਪਰਿਵਾਰ ਦੇ ਚੰਗੇ। ਰਾਤ ਨੂੰ ਮੈਨੂੰ ਗੱਲਾਂ ਦੱਸੀਆਂ ਵੀ ਬੈਠੇ ਆ। ਕਹਿੰਦੀ ਤੂੰ ਕਿਵੇਂ ਜਾਣਦੀ ਆ? ਜਾਣਦਾ ਵਾਂ। ਮੈਂ ਕਿਹਾ ਮੈਂ ਇਹ ਘੋੜੀਆਂ ਦੀਆਂ ਜੜ੍ਹਾਂ ਪਤਾ ਜਿਵੇਂ ਬੋਹੜ ਵੱਧਦੇ ਐ ਵੱਧਦੀਆਂ ਨੇ ਇਹਨਾਂ ਦੀਆਂ। ਜਿਵੇਂ ਬੋਹੜ ਵੱਧਦੇ ਆ ਨਾ, ਇਹ ਘੋੜਿਆਂ ਦੀਆਂ ਜੜ੍ਹਾਂ ਐ ਵੱਧਦੀਆਂ ਨੇ। ਮੈਂ ਕਿਹਾ ਪਰਮਾਤਮਾ ਵਧਾਉਂਦਾ, ਪਰਮੇਸ਼ਰ ਦੀ ਖੇਡ ਆ ਇਹ, ਕੋਈ ਆਪਾਂ ਇਹਨੂੰ ਕੋਈ ਵਡਿਆਈ ਨਹੀਂ ਕਰਦੇ ਆਪਾਂ।
ਇਹ ਪਿਛਲੇ ਜਨਮਾਂ ਦੇ ਸੰਬੰਧ ਜੀ।
ਸੰਬੰਧ ਆ ਜੀ। ਹੁਣ ਕਈ ਵਾਰੀ ਚੁਕਾਇਆ ਕਿਹਾ ਬਾਪੂ ਨੂੰ ਮਿਲ ਕੇ ਆਵਾਂ, ਮਿਲ ਕੇ ਆਵਾਂ। ਉਹ ਪਿੱਛੇ ਜਿਹੇ ਪਰਿਵਾਰ ਬਾਹਰੋਂ ਆਇਆ, ਉਹ ਮੈਨੂੰ ਮਿਲਣ ਚਲੇ ਗਏ। ਮੁੜ ਕੇ ਜਦ ਮੈਂ ਕਿਹਾ ਯਾਰ ਮੈਨੂੰ ਮਿਲ ਗਏ, ਮੈਥੋਂ ਆ ਨਹੀਂ ਹੋਣਾ ਹੁਣ। ਕਈ ਵਾਰੀ ਆਇਆ, ਹੁਣ ਆਊਂਗਾ ਕਿਸੇ ਦਿਨ। ਤੁਸੀਂ ਕੱਢ ਲਓ ਗੇੜ ਕਦੇ।
ਚੰਗਾ ਬਈ।
ਨਹੀਂ, ਥੋੜ੍ਹੀ ਥੋੜ੍ਹੀ ਚਾਹ।
ਮਨ ਖੁਸ਼ ਹੋ ਗਿਆ, ਚਾਹ ਤੋਂ ਬਾਹਰ ਆਣਾ।
ਥੋੜ੍ਹੀ ਥੋੜ੍ਹੀ।
ਮਾਂ ਜੀ।
ਥੋੜ੍ਹੀ ਥੋੜ੍ਹੀ
ਮਾਂ ਮੰਨੋਗੇ ਅਸੀਂ ਛੇਤੀ।
ਬੱਬੀ, ਯਾਰ ਚਾਹ ਪਾਓ। ਐ ਨਾ ਕਰੋ ਯਾਰ।
ਬਾਪੂ ਨੂੰ ਚਾਹ ਪਿਆਈ।
ਆ ਪਾ ਦਿਆ ਕੁਛ ਉਹਨੂੰ ਕਹਿ।
ਕੋਈ ਨਹੀਂ, ਘਰੇ ਵੀ ਲੈ ਕੇ ਆਵਾਂਗੇ।
ਇਹ ਰੂਹਾਂ ਧਰੀਆਂ ਪਈਆਂ ਕਿਤੇ ਯਾਰ, ਇਹੋ ਜਿਹੀ ਰੂਹ ਦੇ ਦਰਸ਼ਨ ਕਰੀਏ, ਧਰੇ ਪਏ ਆ ਕਿਤੇ ਬੰਦੇ? ਨਹੀਂ ਧਰੇ ਪਏ। ਜਿਨ੍ਹਾਂ ਨੇ ਯਾਰ ਸੱਚ ਬੋਲਣਾ, ਸੱਚ ਦੇ ਪੁਜਾਰੀ ਆ ਮੇਰੇ ਵਾਂਗੂ ਇਹ ਵੀ। ਸੱਚ ਦੇ ਜਮਾ ਨਰੋਲ ਦੁੱਧ ਵਰਗੇ ਚਿੱਟੇ ਨਹੀਂ ਆਪਾਂ ਕਹਿ ਦਈਏ, ਉਵੇਂ ਸੱਚਾਈ ਹੈ। ਮੇਰੀ ਸਰਦਾਰਨੀ ਨੇ ਮੈਨੂੰ ਰਾਤ ਨੂੰ ਸਾਰੀਆਂ ਗੱਲਾਂ ਦੱਸੀਆਂ ਵੀ ਇੰਨੇ ਖਿਆਲਾਤ ਪਰਿਵਾਰ ਦੇ ਚੰਗੇ। ਮੈਂ ਕਿਹਾ ਵੀ ਮਹਾਰਾਜ, ਇਹ ਕੋਈ ਉਹ ਭਾਗਾਂ ਵਾਲੇ ਘਰਾਂ 'ਚ ਰਹਿ ਗਈਆਂ ਇਹ ਗੱਲਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਪਤਾ ਨਹੀਂ ਲੋਕ ਕਿੰਨਾ ਕੁ ਝੂਠ ਬੋਲੀ ਪੈਂਦੇ ਆ, ਦੀਵਾਨ ਬੈੱਡ ਭਰੇ ਪਏ ਨੋਟਾਂ ਨਾਲ ਸੰਤੋਸ਼ੀ ਨਹੀਂ ਮਿਲਦੀ।
ਆਹ ਲੈ ਲਾ 50 ਬਚੇ ਹੋਏ।
ਉਹ ਵੀਰੇ ਨੇ ਦਿੱਤੇ ਜਿਹੜੇ ਤੁਸੀਂ ਦਿੱਤੇ ਪਏ ਨੇ।
ਫਿਰ ਕੀ ਹੋ ਗਿਆ?
ਆ ਜਾ। ਕਰਦਾ ਬੰਦ। ਪਰ ਟੀ ਟਾਈਮ ਹੋ ਗਿਆ ਉਹ ਤਾਂ।
ਆ ਮਾੜਾ ਪਰੇ ਕਰ ਓਏ।
ਬੰਦਾ।
ਥੱਲੇ ਲਾ ਦੇ, ਨਾਲ ਲਾ ਦੇ ਤੰਬੂ ਦੇ। ਨਹੀਂ, ਅਸੀਂ ਤਾਂ, ਮੈਂ ਤਾਂ ਵੈਸੇ ਘਰੇ ਵੀ ਆਉਣਾ ਸੀਗਾ 2 ਵਜੇ। ਮੇਰੀਆਂ ਮੁਕਤਸਰ ਰਿਸ਼ਤੇਦਾਰੀਆਂ ਬਹੁਤ ਆ। ਤੇ ਬਸ ਮੈਂ ਇਕੱਲਾ ਕਰਕੇ ਨਾ ਯਾਰ, ਮੈਂ ਦੁੱਖ ਸੁੱਖ ਨਾਲ ਤਰਫ ਆਇਆ।
ਫਟਾ ਨੰਬਰ ਯਾਰ।
ਕਹਿੰਦਾ ਮੈਂ ਕਿਹਾ ਯਾਰ ਤੂੰ ਆਉਂਦਾ ਨਹੀਂ। ਮੈਂ ਕਿਹਾ ਯਾਰ ਗੁਰਪ੍ਰੀਤ, ਮੈਂ ਆਊਂ ਤਾਂ ਸਹੀ, ਪਰ ਮੈਂ ਮਜਬੂਰੀ ਦਾ ਮਾਰਿਆ।
ਉਹ ਹਲੇ ਸਿਆਣਾ ਸੀ ਘੋੜਾ ਹੁੰਦਾ।
ਇਹ ਨਹੀਂ ਮਸਤੀ ਮਾਰਨੀ। ਉਹ ਕਰਾਮਾਤੀ।
ਇੱਧਰ ਨੂੰ ਆ ਜਾ।
ਨਹੀਂ ਬਾਪੂ, ਨਹੀਂ
ਨਹੀਂ ਨਹੀਂ।
ਬਹਿ ਜਾ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਲਾ ਦਿੰਨੇ ਕੰਮ।
ਹੋਰ ਪਰਿਵਾਰ ਹੈ? ਜਾਨਵਰ ਆਪਣੇ?
ਜਾਨਵਰ ਠੀਕ ਹੈ।
ਚਲੋ ਸ਼ੁਕਰ ਆ, ਦੱਸਿਆ ਮੈਨੂੰ। ਹਾਂਜੀ, ਮੈਂ ਲਾਇਆ ਸੀ ਫੋਨ ਤੁਹਾਨੂੰ ਰਾਤ ਨੂੰ ਉਹਦੇ, ਤੁਸੀਂ ਕਿਸੇ ਨਾਲ ਗੱਲਾਂ ਕਰੀ ਗਏ ਵਿੱਚ, ਮੇਰੀ ਵੀ ਮੇਰੇ ਨਾਲ ਕਰ ਲਈਆਂ ਦੋ ਕੁ ਗੱਲਾਂ ਕਰਕੇ, ਫਿਰ ਤੁਸੀਂ ਵਿੱਚੇ ਹੋਰ ਕਰੀ ਗਏ। ਮੈਂ ਕਿਹਾ ਵੀ ਬਾਪੂ ਜੀ ਕਿਸੇ ਅਲਝੇ ਬੈਠੇ ਆ। ਮੈਂ ਲਾਇਆ ਸੀ ਫੋਨ ਤੁਹਾਨੂੰ ਰਾਤ ਨੂੰ।
ਅੱਛਾ, ਘੋੜੀ ਵੀ ਕੋਈ ਜੇ ਤੁਹਾਡੇ ਕੋਲੇ ਕੋਈ ਘੋੜੀ ਹੈ, ਘੋੜਾ ਤੁਹਾਡਾ ਮਾਰ ਲੱਗ ਬਹੁਤ ਚੰਗਾ।
ਸੱਤ ਵਚਨ ਬਾਪੂ ਜੀ, ਸੱਤ ਵਚਨ, ਸੱਤ ਵਚਨ, ਸੱਤ ਵਚਨ। ਕੀ ਕਹਾ ਮੈਂ ਜ਼ਬਾਨ ਦੇ ਵਿੱਚੋਂ ਕੋਈ ਲਫ਼ਜ਼ ਹੈ ਨਹੀਂ ਕਹਿਣ ਨੂੰ ਤੁਹਾਨੂੰ। ਆ ਵੀ ਤੁਹਾਡਾ ਹੀ ਆ, ਕਿਹਦਾ ਵਾ? ਇਹ ਵੀ ਤੇਰਾ ਹੀ ਆ ਬਾਪੂ ਯਾਰ। ਇਹ ਕਿਹਦਾ?
ਮਾਲਕ ਦੇ, ਮਾਲਕ ਦੇ।
ਨਹੀਂ ਨਹੀਂ, ਇਹ ਤੇਰਾ ਹੀ ਆ, ਇਹ ਵੀ ਤੇਰਾ ਹੀ ਆ। ਇਹ ਕਿਹੜਾ ਕਿਸੇ ਦਾ ਵਾ? ਇਹ ਵੀ ਤੇਰਾ ਹੀ ਆ, ਇਹ ਵੀ ਤੇਰਾ ਹੀ ਆ। ਜਦ ਮਰਜ਼ੀ ਆਓ, ਦਰਵਾਜ਼ੇ ਖੁੱਲ੍ਹੇ। ਤੂੰ ਕਹਿੰਦਾ ਸਾਨੂੰ ਹੈਂ ਕਿੰਨਾ ਸਤਿਕਾਰ ਦਿੰਦੇ ਹੋ, ਹੱਦੋਂ ਵੱਧ ਦਿੰਦੇ ਹੋ। ਇਹ ਗੱਲਾਂ ਕਿਤੇ ਧਰੀਆਂ ਪਈਆਂ।
ਉਹ ਕਿੰਨੀ ਕੁ ਦੇਰ ਚਲਾਉਣਾ ਇਹ ਲੈਬ ਤੇਰਾ? ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਮੱਝੂ ਕੇ ਲਾਈਨ ਦੁਬਾਰਾ ਸਾਹਮਣੇ ਕਰਾਮਾਤੀ ਲਾਈਨ ਸੀ, ਦੋਨੇ ਆਮੋ ਸਾਹਮਣੇ ਹੋਏ ਨੇ। ਦੇਖ ਲਓ, ਦਰਸ਼ਕਾਂ ਨੂੰ ਪੂਰਾ ਸਵਾਦ ਆਇਆ ਹੋਊਗਾ ਦੇਖਣ ਦਾ ਵੀ ਦੋਨੇ ਲਾਈਨਾਂ ਪੰਜਾਬ ਦੀਆਂ। ਇਹ ਬੱਚਾ ਹਜੇ ਬਹੁਤ ਸਾਹਨ ਬਣ ਗਿਆ ਪੂਰਾ। ਬਰਗਾੜੀ ਵਾਲਾ ਵਕੀਲ ਸੀ ਜਿਹੜਾ।
ਕਰਾਮਾਤੀ ਦੇ ਸਾਹਮਣੇ ਖੜਾ, ਦੇਖ ਲੈ, ਪਤਾ ਲੱਗਦਾ ਸੀ ਵੀ।
ਹੂੰ। ਦੋਨੇ ਪੰਜਾਬ ਨੰਬਰ, ਉਹ ਵੀ ਪੰਜਾਬ ਨੰਬਰ, ਇਹ ਵੀ ਪੰਜਾਬ।
ਅਰੇ ਕੰਧ।
ਫਿਰ ਇਹ ਤਾਂ ਬੱਚਾ
ਕਰਾਮਾਤੀ ਆਈ ਕੋਈ ਘੋੜੀ ਜਾਂ ਘੋੜਾ?
ਘੋੜਾ ਆਇਆ ਵਕੀਲ ਸੀ ਜਿਹੜਾ ਕਰਾਮਾਤੀ ਦਾ ਵਕੀਲ ਘੋੜਾ ਸੀ ਯਾਰ।
ਘੋੜਾ ਆਇਆ ਸੀ। ਕਿਹੜਾ? ਜਿਹੜਾ ਬਾਬਿਆਂ ਕੋ ਸੀ?
ਚਲਾ ਹੀ ਆ। ਹਾਂ ਬਾਬਾ ਜੀ, ਹਾਂਜੀ ਹਾਂਜੀ।
ਓਕੇ ਓਕੇ, ਤਾਂ ਹੀ ਮੈਂ ਕਿਹਾ ਦੇਖ ਸ਼ਕਲ ਤੋਂ ਲੱਗਦਾ ਉਹ।
ਕਿੱਥੋਂ ਬੰਦ, ਕਿੱਥੋਂ ਹੋਣਾ ਇਹ? ਬਸ ਡਨ ਕਰ ਦੋ, ਸ਼ੇਅਰ ਕਰ ਦੋ।
ਕਿੰਨੇ ਜਾਣੇ ਤੇ ਹੁਣ?
ਸਮਾਪਤ ਹੋ ਗਏ।
ਹਾਂ।
ਸਮਾਪਤ।